ਸਵੇਰੇ ਸਵੇਰੇ ਬੜੀ ਦੁਖਦਾਈ ਖਬਰ ਸਾਹਮਣੇ ਆਈ, ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਲੁਧਿਆਣਾ ਪੱਛਮੀ ਤੋਂ MLA ਗੁਰਪ੍ਰੀਤ ਗੋਗੀ ਹੋਣਾ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਮੌਤ ਸਿਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਹੋਈ ਹੈ। ਬੇਹੱਦ ਦੁਖਦਾਈ ਖਬਰ ਹੈ। ਪਰਿਵਾਰ ਦਾ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੋਇਆ, ਹਸਪਤਾਲ ਦੇ ਵਿੱਚ ਪਰਿਵਾਰ ਪਹੁੰਚਿਆ। ਘਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਾਂ ਸਾਰਾ ਪਰਿਵਾਰ ਔਰ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। MLA ਗੁਰਪ੍ਰੀਤ ਗੋਗੀ ਜੋ ਦੋ ਹਜ਼ਾਰ ਬਾਈ ਦੇ ਵਿੱਚ MLA ਬਣਦੇ ਨੇ, ਭਾਰਤ ਭੂਸ਼ਣ ਆਸ਼ੂ ਨੂੰ ਹਰਾਉਂਦੇ ਨੇ, ਉਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸੀ। ਤਾਂ ਦੱਸ ਦਈਏ ਕਿ ਲਗਾਤਾਰ ਉਹ ਕਾਉਂਸਲਰ ਵੀ ਬਣਦੇ ਰਹੇ ਤੇ ਇਸ ਵਾਰ ਵੀ ਉਹਨਾਂ ਦੀ ਪਤਨੀ ਨੇ ਐਮਸੀ ਦੀ ਇਲੈਕਸ਼ਨ ਲੜੀ ਸੀ, ਹਾਲਾਂਕਿ ਹਾਰ ਗਏ ਸੀ ਐਮਸੀ ਦੀ ਇਲੈਕਸ਼ਨ। ਪਰ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਗੋਗੀ ਜੋ ਕਿ ਬੁੱਢਾ ਨਾਲਾ ਦੇ ਲਈ ਜਿਹੜੀ ਕਮੇਟੀ ਬਣੀ ਸੀ ਉਸਦੇ ਚੇਅਰਮੈਨ ਵੀ ਸੀ ਤੇ ਲਗਾਤਾਰ ਕੱਲ ਸਾਰਾ ਦਿਨ ਉਹ ਬਿਜ਼ੀ ਰਹੇ, ਆਪਣੇ ਸ਼ਡਿਊਲ ਦੇ ਵਿੱਚ ਮੁਲਾਕਾਤਾਂ ਕਰਦੇ ਰਹੇ ਲੋਕਾਂ ਦੇ ਨਾਲ, ਜਿੱਥੇ ਜਿੱਥੇ ਜਾਣਾ ਸੀ, ਜਿੱਥੇ ਕੋਈ ਇਵੈਂਟ ਸੀ ਉੱਥੇ ਜਾਂਦੇ ਰਹੇ। ਸੰਤ ਸੀਚੇਵਾਲ ਹੋਣਾ ਦੇ ਨਾਲ ਉਹਨਾਂ ਦੀ ਕੱਲ ਦੀ ਇੱਕ ਫੋਟੋ ਵੀ ਸਾਹਮਣੇ ਆਈ ਹੈ। ਤਾਂ ਲਗਾਤਾਰ ਸ਼ਾਮ ਤੱਕ ਉਹ ਆਪਣਾ ਬਿਜ਼ੀ ਸੀ ਆਪਣੇ ਸਕੇਡਿਊਲ ਨੂੰ ਲੈ ਕੇ। ਤਾਂ ਦੱਸ ਦਈਏ ਕਿ ਲਗਾਤਾਰ ਆਪਣੇ ਬਿਆਨਾਂ ਨੂੰ ਲੈ ਕੇ, ਆਪਣੇ ਐਕਟ ਨੂੰ ਲੈ ਕੇ ਜਿਸ ਤਰ੍ਹਾਂ ਉਹ ਬਿਹੇਵ ਕਰਦੇ ਸੀ, ਜਿਸ ਤਰ੍ਹਾਂ ਉਹ ਬੇਬਾਕੀ ਦੇ ਨਾਲ ਬੋਲਦੇ ਸੀ, ਜਿਸ ਤਰ੍ਹਾਂ ਉਹਨਾਂ ਦਾ ਪਹਿਰਾਵਾ ਹੁੰਦਾ ਸੀ, ਖਾਸ ਤੌਰ ਤੇ ਲਗਜ਼ਰੀ ਟੂ ਸੀਟਰ ਗੱਡੀ ਰੱਖਣੀ ਹੋਵੇ ਜਾਂ ਫਿਰ ਲਗਜ਼ਰੀ ਜਿਹੜੀਆਂ ਐਨਕਾਂ ਲਗਾਈਆਂ ਹੋਣ ਜਾਂ ਫਿਰ ਲਗਜ਼ਰੀ ਉਹਨਾਂ ਦੇ ਵੱਲੋਂ ਸੂਟ ਬੂਟ ਪਾਏ ਹੋਣ, ਉਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਰੰਗੀਨ ਮਿਜ਼ਾਜ ਦੇ ਵੀ ਲੱਗਦੇ ਸੀ, ਕਾਫੀ ਜ਼ਿਆਦਾ ਸ਼ੌਕੀਨ ਵੀ ਲੱਗਦੇ ਸੀ। ਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਬੇਹੱਦ ਮੰਦਭਾਗੀ ਖਬਰ ਹੈ, MLA ਗੁਰਪ੍ਰੀਤ ਗੋਗੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿਹਾ ਜਾਂਦਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਇਹ ਉਹਨਾਂ ਦੇ ਪਰਿਵਾਰ ਦੀ ਤਸਵੀਰ ਹੈ। ਤਾਂ ਇਹ ਪਰਿਵਾਰ ਦੀ ਤਸਵੀਰ ਜਿਹੜੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਘਰ ਪਰਿਵਾਰ ਪੂਰਾ ਹਸਪਤਾਲ ਦੇ ਵਿੱਚ ਪਹੁੰਚਿਆ ਹੋਇਆ ਹੈ। ਸਾਰੇ ਮੈਂਬਰ ਜਿਹੜੇ ਆ ਉਹਨਾਂ ਦੇ ਰੋ ਰਹੇ ਨੇ ਕਿਉਂਕਿ ਉਹਨਾਂ ਦਾ ਘਰ ਦਾ ਇੱਕ ਜੀ, ਹਾਲਾਂਕਿ MLA ਵਿਧਾਇਕ ਇਹ ਚੀਜ਼ਾਂ ਤਾਂ ਬਾਅਦ ਦੀਆਂ ਨੇ, ਜਦੋਂ ਪਹਿਲਾਂ ਘਰ ਦਾ ਜੀ ਹੀ ਚਲਿਆ ਗਿਆ ਤਾਂ ਪਿੱਛੇ ਕੀ ਰਹਿ ਜਾਂਦਾ। ਤਾਂ ਗੱਲ ਇਹ ਸਾਨੂੰ ਸੋਚਣ ਵਾਲੀ ਹੈ ਕਿ ਬੰਦੇ ਦੇ ਮਨ ਦੇ ਵਿੱਚ ਚੱਲਦਾ ਕੀ ਰਹਿੰਦਾ। ਤੁਸੀਂ ਦੇਖੋ ਕਿ ਅਸੀਂ ਨਾ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹ ਕੋਈ ਪੈਸੇ ਵਾਲਾ ਹੈ, ਕਿੰਨੀਆਂ ਖੁਸ਼ੀਆਂ ਨੇ, ਬਾਹਰੋਂ ਕੀ ਦਿਖਦਾ, ਕੀ ਪਾਉਂਦਾ, ਕਿਹੋ ਜਿਹਾ ਵਤੀਰਾ, ਇਹ ਗੱਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪਰ ਅਸਲ ਦੇ ਵਿੱਚ ਪਤਾ ਤਾਂ ਇਹ ਕਰਨਾ ਹੁੰਦਾ ਕਿ ਬੰਦੇ ਦੇ ਅੰਦਰ ਕੀ ਚੱਲਦਾ, ਬੰਦੇ ਦੇ ਘਰ ਦੇ ਵਿੱਚ ਕੀ ਚੱਲਦਾ, ਕੀ ਹਾਲਾਤ ਇਹੋ ਜਿਹੇ ਬਣੇ, ਕੀ ਦਿਮਾਗ ਦੇ ਵਿੱਚ ਚੱਲ ਰਿਹਾ ਸੀ, ਕੀ ਘਰ ਦੇ ਵਿੱਚ ਕੋਈ ਕਲੇਸ਼ ਹੋਇਆ ਜਾਂ ਫਿਰ ਕੀ ਗੱਲ ਹੋਈ। ਕਿਉਂਕਿ ਜੋ ਪਰਿਵਾਰਕ ਮੈਂਬਰ ਮੁੱਢਲੇ ਤੌਰ ਤੇ ਇਹ ਗੱਲ ਕਹਿ ਰਹੇ ਹੈ, ਖਾਸ ਤੌਰ ਤੇ MLA ਗੋਗੀ ਹੋਣਾ ਦੀ ਪਤਨੀ ਇਹ ਗੱਲ ਕਹਿ ਰਹੇ ਨੇ ਕਿ ਉਹ ਆਪ ਖੁਦ ਕਿਸੇ ਹੋਰ ਕਮਰੇ ਦੇ ਵਿੱਚ ਸੀ, ਉਹਨਾਂ ਦਾ ਬੇਟਾ ਉੱਪਰ ਕਿਸੇ ਆਪਣੇ ਕਮਰੇ ਦੇ ਵਿੱਚ ਸੀ ਤੇ MLA ਗੋਗੀ ਡਰਾਇੰਗ ਰੂਮ ਦੇ ਵਿੱਚ ਬੈਠੇ ਸੀ ਤੇ ਉਹਨਾਂ ਦੇ ਵੱਲੋਂ ਡਰਾਇੰਗ ਰੂਮ ਦੇ ਵਿੱਚ ਹੀ ਆਪਣੇ ਕੁੱਕ ਨੂੰ ਕਹਿ ਕੇ ਰੋਟੀ ਉੱਥੇ ਮੰਗਵਾਈ ਗਈ। ਪਰ ਜਦੋਂ ਕੁੱਕ ਉਹਨੇ ਰੋਟੀ ਲੈ ਕੇ ਜਾਂਦਾ ਤਾਂ ਉਸ ਸਮੇਂ ਅਚਾਨਕ ਉਸ ਨੂੰ ਆਵਾਜ਼ ਸੁਣਾਈ ਦਿੰਦੀ ਹੈ ਕਿ ਗੋਲੀ ਵੱਜੀ। ਜਾਂ ਜਦੋਂ ਭੱਜ ਕੇ ਦੇਖਦਾ ਤਾਂ ਗੋਲੀ ਜਿਹੜਾ ਸਿਰ ਦੇ ਵਿੱਚ ਲੱਗੀ ਹੁੰਦੀ ਹੈ। ਤੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਡਰਾਇੰਗ ਰੂਮ ਦੇ ਵਿੱਚ ਤਾਂ ਸਾਡੇ ਸੀਸੀਟੀਵੀ ਕੋਈ ਹੈ ਨਹੀਂ। ਇਹ ਗੱਲ ਵੈਸੇ ਪਚਣ ਵਾਲੀ ਨਹੀਂ ਹੈ, ਪਰ ਫਿਰ ਵੀ ਇਹ ਗੱਲਾਂ ਬਾਅਦ ਦੀਆਂ ਨੇ ਕਿਉਂਕਿ ਪੁਲਿਸ ਜਾਂਚ ਦਾ ਵਿਸ਼ਾ ਪੁਲਿਸ ਕਰ ਰਹੀ ਹੈ ਜਾਂਚ, ਲਗਾਤਾਰ ਇਨਵੈਸਟੀਗੇਸ਼ਨ ਹੋ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਕਿਵੇਂ ਇਹ ਸਭ ਕੁਝ ਹੋ ਗਿਆ, ਕੀ ਉਸ ਦਾ ਜਿਹੜਾ MLA ਗੋਗੀ ਹੋਣਾ ਦੇ ਦਿਮਾਗ 'ਚ ਚੱਲਦਾ ਸੀ, ਜੋ ਬਾਹਰੋਂ ਉਹਨਾਂ ਦੀ ਪਰਸਨੈਲਿਟੀ ਤੋਂ ਬਿਲਕੁਲ ਅਜਿਹਾ ਨਹੀਂ ਲੱਗਦਾ ਸੀ ਕਿ ਕਦੇ ਉਹ ਨਿਰਾਸ਼ ਹੋ ਸਕਦੇ ਆ, ਕਦੇ ਉਹ ਐਦਾਂ ਦਾ ਸਟੈਪ ਲੈ ਸਕਦੇ ਆ, ਕਦੇ ਉਹ ਸੁਸਾਈਡ ਕਰਨ ਬਾਰੇ ਸੋਚ ਵੀ ਸਕਦੇ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਆਪਣੇ ਆਪ ਨੂੰ ਦਿਖਾਇਆ ਗਿਆ ਬਾਹਰ ਮੀਡੀਆ ਦੇ ਸਾਹਮਣੇ, ਜਿਵੇਂ ਉਹ ਵਧੀਆ ਸੂਟਡ ਬੂਟਡ ਰਹਿੰਦੇ ਸੀ, ਵਧੀਆ ਚੰਗੇ ਖਾਸੇ ਉਹਨਾਂ ਦੇ ਵੱਲੋਂ ਮਹਿੰਗੇ ਕੱਪੜੇ ਪਾ ਕੇ, ਮਹਿੰਗੀਆਂ ਹੈਟਸ ਲੈ ਕੇ ਸਿਰ ਦੇ ਉੱਪਰ, ਮਹਿੰਗੀ ਲਗਜ਼ਰੀ ਟੂ ਸੀਟਰ ਗੱਡੀ ਲੈ ਕੇ ਜਾਇਆ ਜਾਂਦਾ ਸੀ, ਤਾਂ ਉਹ ਗੱਲਾਂ ਨੂੰ ਲੈ ਕੇ ਕੋਈ ਸੋਚ ਨਹੀਂ ਸਕਦਾ ਕਿ ਅਜਿਹਾ ਵੀ ਕਰ ਸਕਦੇ ਆ MLA ਗੋਗੀ। ਪਰ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ। ਤੁਸੀਂ ਦੇਖੋ ਕਿ ਲੋਕਾਂ ਦੇ ਮਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ। ਅੱਜ ਕੱਲ੍ਹ ਦੁਨੀਆ ਇੰਨੀ ਤੇਜ਼ ਹੋਈ ਪਈ ਹੈ, ਦੁਨੀਆ ਇੰਨੀ ਫਾਸਟ ਹੋਈ ਪਈ ਹੈ, ਮਿੰਟ ਸਕਿੰਟ ਦੇ ਨਾਲ ਨਾਲ ਜਿਹੜਾ ਘਟਨਾਵਾਂ ਵਾਪਰਦੀਆਂ ਨੇ, ਪਰ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਕਿਸੇ ਦੇ ਦਿਮਾਗ ਦੇ ਵਿੱਚ ਕੀ ਚੱਲਦਾ। ਅਸਲ ਭਾਂਬੜ ਤਾਂ ਇੱਕ ਬੰਦੇ ਦੇ, ਇੱਕ ਇਨਸਾਨ ਦੇ ਦਿਲ 'ਚ ਚੱਲਦਾ, ਦਿਮਾਗ 'ਚ ਚੱਲਦਾ। ਉਹ ਗੱਲਾਂ ਜਿਹੜੀਆਂ ਬੁੱਝਣ ਵਾਲੀਆਂ ਹੁੰਦੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਉਹ ਇੱਕ ਆਰ ਜੇ ਸਿਮਰਨ ਨਾਂ ਦੀ ਕੁੜੀ, ਜੋ ਕਿ ਇੰਨਾ ਜ਼ਿਆਦਾ ਖੁਸ਼ਮਿਜਾਜ ਹੋ ਕੇ ਵੀਡੀਓਜ਼ ਪਾਉਂਦੀ ਸੀ, ਰੀਲਸ ਬਣਾਉਂਦੀ ਸੀ, ਬੜਾ ਹੱਸਦੀ ਸੀ, ਬੜਾ ਲੋਕ ਉਹਨੂੰ ਸੈਲੀਬ੍ਰੇਟ ਕਰਦੇ ਸੀ, ਲੱਖਾਂ 'ਚ ਉਹਦੇ ਫੋਲੋਅਰ ਸੀ, ਸੱਤ ਅੱਠ ਲੱਖ ਉਹਦੇ ਇੰਸਟਾਗ੍ਰਾਮ ਤੇ ਫੋਲੋਅਰ ਸੀ, ਪਰ ਉਹਦੀ ਵੀ ਲਾਸ਼ ਜਿਹੜੀ ਹੈ ਫਲੈਟ 'ਚੋਂ ਮਿਲੀ, ਕਿਹਾ ਜਾਂਦਾ ਕਿ ਉਸਨੇ ਵੀ ਸੁਸਾਈਡ ਕੀਤਾ। ਤਾਂ ਅਸਲ ਸ਼ੋਰ ਜੋ ਬੰਦਾ ਬਾਹਰ ਪਾਉਂਦਾ ਉਹਦੀ ਗੱਲ ਨਹੀਂ, ਅਸਲ ਸ਼ੋਰ ਉਹ ਹੁੰਦਾ ਜੋ ਬੰਦੇ ਦੇ ਅੰਦਰ ਚੱਲਦਾ ਹੁੰਦਾ, ਤੇ ਬੰਦਾ ਬਾਹਰੋਂ ਚੁੱਪ ਹੁੰਦਾ ਤੇ ਬੰਦੇ ਦੀ ਬੋਡੀ ਲੈਂਗੁਏਜ ਤੋਂ ਵੀ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ ਹੋਊਗਾ, ਕਿਹੜੀ ਅਵਸਥਾ ਦੇ ਵਿੱਚ ਦਿਮਾਗ ਹੋਊਗਾ, ਕੀ ਉਸਦੇ ਪਰਿਵਾਰ ਦੇ ਵਿੱਚ ਚੱਲਦਾ, ਕੀ ਉਸਦੇ ਘਰ ਦੇ ਵਿੱਚ ਚੱਲਦਾ, ਕੀ ਉਸਦੇ ਆਪਣੀ ਪਤਨੀ ਦੇ ਨਾਲ, ਆਪਣੇ ਭਰਾਵਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਚੱਲਦਾ। ਇਹ ਗੱਲਾਂ ਜਿਹੜੀਆਂ ਨੇ, ਇਹ ਗੱਲਾਂ ਸਭ ਤੋਂ ਵੱਧ ਜਿਹੜਾ ਸੋਚਣ ਵਾਲੀ ਗੱਲ ਹੈ ਕਿ ਜੋ ਬੰਦਾ ਬਾਹਰੋਂ ਇੰਨਾ ਜ਼ਿਆਦਾ ਕੌਨਫੀਡੈਂਟ ਦਿਖਦਾ ਸੀ, ਇੰਨਾ ਜ਼ਿਆਦਾ ਖੁਸ਼ ਮਿਜਾਜ, ਇੰਨਾ ਜ਼ਿਆਦਾ ਜਿਹੜਾ ਨਿਧੜਕ ਹੋ ਕੇ ਬੇਬਾਕੀ ਦੇ ਨਾਲ ਬੋਲਣ ਵਾਲਾ, ਉਹ ਬੰਦਾ ਅਚਾਨਕ ਇੱਦਾਂ ਚਲਿਆ ਜਾਵੇ, ਇਹ ਗੱਲ ਆਪਣੇ ਆਪ ਦੇ ਵਿੱਚ ਇੱਕ ਕਈ ਸਵਾਲ ਖੜ੍ਹੇ ਕਰਦੀ ਹੈ। ਸੋ ਸਾਨੂੰ ਇਹ ਗੱਲਾਂ ਸੋਚਣੀਆਂ ਪੈਣਗੀਆਂ, ਇਹ ਗੱਲਾਂ ਦੇਖਣੀਆਂ ਪੈਣਗੀਆਂ, ਸੁਸਾਇਟੀ ਨੂੰ ਵੀ ਦੇਖਣਾ ਪਊਗਾ ਕਿ ਇਨਸਾਨਾਂ ਦੇ ਬਾਹਰਲੇ ਜਿਹੜਾ ਰਵੱਈਆ ਉਸ ਤੋਂ ਵਾਈਸ ਵਰਸਾ ਜਿਹੜਾ ਉਹਦੇ ਅੰਦਰ ਚੱਲਦਾ ਉਹ ਚੀਜ਼ਾਂ ਕੀ ਨੇ। ਹੁਣ ਤੁਸੀਂ ਦੇਖੋ MLA ਗੋਗੀ ਖੁਦ ਕਿਸ ਪ੍ਰਕਾਰ ਦਾ ਉਹਨਾਂ ਦਾ ਵਤੀਰਾ ਰਹਿੰਦਾ ਸੀ, ਜਦੋਂ ਆਉਂਦੇ ਸੀ ਵਿਧਾਨ ਸਭਾ ਵੀ ਆਉਂਦੇ ਸੀ ਜਾਂ ਜਦੋਂ ਆਪਣੇ ਹਲਕੇ ਦੇ ਵਿੱਚ ਵੀ ਜਾਂਦੇ ਸੀ, ਟੂ ਸੀਟਰ ਗੱਡੀ ਦੇ ਵਿੱਚ ਜਾਂਦੇ ਸੀ ਤੇ ਬੜਾ ਬੇਬਾਕੀ ਦੇ ਨਾਲ ਇੰਟਰਵਿਊਆਂ ਦੇ ਵਿੱਚ ਬੋਲਦੇ ਸੀ, ਪ੍ਰੈਸ ਕਾਨਫਰੰਸਾਂ ਦੇ ਵਿੱਚ ਬੋਲਦੇ ਸੀ। ਜੋ ਬੁੱਢਾ ਨਾਲੇ ਦਾ ਮਸਲਾ ਹੁੰਦਾ, ਖੁਦ ਕਿਸ਼ਤੀ ਲੈ ਕੇ ਥੱਲੇ ਉਤਰ ਜਾਂਦੇ ਨੇ ਬੁੱਢੇ ਨਾਲੇ ਦੇ ਵਿੱਚ। ਉਸ ਦੌਰਾਨ ਉਹਨਾਂ ਦੀਆਂ ਵੀਡੀਓਜ਼, ਰੀਲਾਂ ਕਿੰਨੀਆਂ ਜ਼ਿਆਦਾ ਵਾਇਰਲ ਹੋਈਆਂ, ਪਰ ਨਹੀਂ ਲੱਗਦਾ ਸੀ ਕਿ ਅਜਿਹਾ ਕੁਝ ਕਰ ਜਾਣਗੇ। ਭਾਰਤ ਭੂਸ਼ਣ ਆਸ਼ੂ ਹੋਣਾ ਨੂੰ ਹਰਾਇਆ, ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਜਿੱਤਦੇ ਨੇ, ਪਹਿਲੀ ਵਾਰ MLA ਬਣਦੇ ਨੇ। ਪਰ ਤੁਸੀਂ ਨਸੀਬ ਦੇਖੋ, ਮੁਕੱਦਰ ਦੇਖੋ ਕਿ MLA ਦੀ ਪੂਰੀ ਟਰਮ ਭੋਗਣ ਦਾ ਵੀ ਜਿਹੜਾ ਉਹਨਾਂ ਨੂੰ ਸੁਭਾਗ ਪ੍ਰਾਪਤ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਦੁਨੀਆ ਨੂੰ ਅਲਵਿਦਾ ਕਹਿ ਗਏ।